Satyagrah News ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਇਸ ਬੁਲੇਟਿਨ ਵਿੱਚ ਸਵਾਗਤ ਹੈ ਤੇ ਮੈਂ ਹਾਂ Gurpreet Singh Gopi. ਜ਼ਿਲ੍ਹਾ ਤਰਨਤਾਰਨ ਦੇ ਪੱਟੀ ਵਿਖੇ PRTC ਦੇ ਕਾਮਿਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਅਹਿਮ ਮੰਗਾਂ ਰੱਖੀਆਂ। ਇਸ ਦੇ ਤਹਿਤ ਪੇਸ਼ ਹੈ Chief Bureau Ashok Kumar Arora ਅਤੇ Gurpreet Singh Gopi ਦੀ ਇੱਕ ਰਿਪੋਰਟ।
ਸਰਕਾਰ ਕਰਦੀ ਕੀ? ਪੰਜਾਬ ਸਰਕਾਰ ਕਰਦੀ ਕੀ? ਪੰਜਾਬ ਸਰਕਾਰ ਕਰਦੀ ਕੀ? ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਨਹੀਂ ਚੱਲੂਗੀ, ਹੇਰਾ ਫੇਰੀ ਨਹੀਂ ਚੱਲੂਗੀ।
ਸਰ, ਮੇਰਾ ਨਾਮ ਸਤਨਾਮ ਸਿੰਘ, ਪੰਜਾਬ roadways Punbus P R T C contract worker union ਤੋਂ ਮੈਂ ਸੂਬਾ ਆਗੂ। ਸਰ, ਸਾਡਾ ਜਿਹੜਾ ਇਹ ਮਸਲਾ ਵਾ, ਇਹ ਕਿਲੋਮੀਟਰ ਸਕੀਮ ਬੱਸਾਂ ਦੇ ਵਿਰੋਧ 'ਚ ਜਿਹੜਾ ਇਹ ਧਰਨਾ ਲਾਇਆ, ਉਹਦਾ ਕਾਰਨ ਕੀ ਹੈ ਕਿ ਸਰਕਾਰ ਜਿਹੜਾ ਨਿੱਜੀਕਰਨ ਦੇ ਕੁਹਾੜਾ ਲੈ ਕੇ ਆ ਰਹੀ ਹੈ, ਜਿਹੜਾ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਮਹਿਕਮੇ ਦੇ ਵਿੱਚ ਮਹਿਕਮੇ ਦਾ ਨਿੱਜੀਕਰਨ ਜਾ ਕਰਨ ਜਾ ਰਹੀ ਆ, ਜਿਸ ਦੇ ਵਿਰੋਧ ਵਜੋਂ ਅਸੀਂ ਵਾਰ-ਵਾਰ ਸਰਕਾਰ ਨੂੰ ਲਿਖਤੀ ਵੀ ਦੇ ਚੁੱਕੇ ਹਾਂ ਤੇ ਵਾਰ-ਵਾਰ ਸਰਕਾਰ ਨੂੰ ਲਿਖਤੀ ਰੂਪ ਦੇ ਵਿੱਚ ਇਹਨਾਂ ਨੂੰ ਬੱਸਾਂ ਨੂੰ ਘਾਟੇਬੰਦੀ ਵੀ ਸ਼ੋਅ ਕਰ ਚੁੱਕੇ ਹਾਂ, ਪਰ ਫਿਰ ਵੀ ਸਰਕਾਰ ਜਿਹੜਾ ਵਾ ਇਹ ਕੁਹਾੜਾ ਲੈ ਕੇ ਆ ਰਹੀ ਆ। ਸੋ ਅੱਜ ਜਿਹੜਾ ਇਹ ਧਰਨਾ ਲੱਗਾ ਵਾ, ਇਹਦਾ ਮੁੱਖ ਕਾਰਨ ਇਹ ਆ ਕਿ ਸਰਕਾਰ ਨੂੰ ਜਿਹੜਾ ਅੱਜ ਅਠਾਈ ਤਰੀਕ ਨੂੰ ਜਿਹੜਾ ਟੈਂਡਰ ਖੋਲ੍ਹਣਾ ਸੀ, ਜਿਹਦੇ ਸਬੰਧ 'ਚ ਅੱਜ ਅਸੀਂ ਇਹ ਧਰਨਾ ਲਾਇਆ। ਪਰ ਸਾਡਾ ਜਿਹੜਾ ਅੱਜ ਦਾ ਧਰਨਾ ਸੀ, ਉਹ ਪਹਿਲੋਂ ਤੇ ਗਿਆਰਾਂ ਵਜੇ ਅਠਾਈ ਤਰੀਕ ਨੂੰ ਅਸੀਂ ਗਿਆਰਾਂ ਵਜੇ ਗੇਟ ਰੈਲੀਆਂ ਕਰਨੀਆਂ ਸੀ। ਜੇਕਰ ਸਰਕਾਰ ਇਹ ਟੈਂਡਰ ਨਾ ਰੱਦ ਕਰਦੀ ਤਾਂ ਅਸੀਂ ਇੱਕ ਦੁਪਹਿਰ ਇੱਕ ਵਜੇ ਤੋਂ ਬਾਅਦ ਜਿਹੜਾ ਸੀ ਉਹ ਅਣਮਿੱਥੇ ਸਮੇਂ ਦੀ ਹੜਤਾਲ ਜਾਂ ਕੋਈ ਹੋਰ ਪ੍ਰੋਟੈਸਟ ਕਰਨਾ ਸੀ। ਪਰ ਉਹਦੇ ਉਲਟ ਸਰਕਾਰ ਨੇ ਜਿਹੜਾ ਕਿ ਸਾਡੇ ਆਗੂਆਂ ਨੂੰ ਸਤਾਈ ਤਰੀਕ ਨੂੰ ਹੀ ਰਾਤ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਵਿਰੋਧ ਵਜੋਂ ਅਸੀਂ ਜਿਹੜਾ ਵਾ ਅਠਾਈ ਤਰੀਕ ਦੀ ਰਾਤ ਬਾਰਾਂ ਵਜੇ ਤੋਂ ਜਿਹੜੀ ਆ ਅਣਮਿੱਥੇ ਸਮੇਂ ਦੀ ਹੜਤਾਲ ਤੇ ਚਲੇ ਗਏ। ਉਸ ਤੋਂ ਬਾਅਦ ਅਸੀਂ ਡਿਪੂ ਦੇ ਗੇਟਾਂ ਦੇ ਅੱਗੇ ਬੈਠੇ ਹੋਏ ਸੀ, ਪਰ ਸਰਕਾਰ ਨੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਜਿਹੜਾ ਸਾਡੇ ਡਿਪੂ ਦੇ ਗੇਟਾਂ ਤੇ ਬੈਠੇ ਹੋਏ ਮੁਲਾਜ਼ਮ ਸੀ, ਉਹਨਾਂ ਨੂੰ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ, ਜਿਸ ਦੇ ਵਿਰੋਧ 'ਚ ਅਸੀਂ ਪੂਰੇ ਪੰਜਾਬ ਦੇ ਬੱਸ ਸਟੈਂਡ ਵੀ ਬੰਦ ਕੀਤੇ। ਪਰ ਬੱਸ ਸਟੈਂਡਾਂ ਤੇ ਵੀ ਸਰਕਾਰ ਤੇ ਮੈਨੇਜਮੈਂਟ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ ਅਤੇ ਵੱਖ-ਵੱਖ ਥਾਵਾਂ ਤੇ ਸਾਡੇ ਸਾਥੀਆਂ ਨੂੰ ਅਰੈਸਟ ਵੀ ਕੀਤਾ ਗਿਆ। ਤੇ ਇਹੀ ਸਰਕਾਰ ਜਿਹੜੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਇੱਕ ਸਿੱਖੀ ਸਰੂਪ ਨੂੰ ਮੁੱਖ ਰੱਖਦੇ ਹੋਏ, ਸਿੱਖ ਇਤਿਹਾਸ ਨੂੰ ਮੁੱਖ ਰੱਖਦੇ ਹੋਏ ਜਿਹੜੀ ਸਰਕਾਰ ਨੇ ਇੱਕ ਫ੍ਰੀ ਯਾਤਰਾ ਵੀ ਚਲਾਈ ਤੇ ਆਮ ਪਬਲਿਕ ਨੂੰ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਵੀ ਕਰਾਏ, ਪਰ ਉਸ ਨੂੰ ਮੁੱਖ ਰੱਖਦੇ ਵੀ ਸਾਡੇ ਇੱਕ ਸਾਥੀ ਦੀ ਜਿਹੜੀ ਪੱਗ ਵੀ ਉਤਾਰ ਦਿੱਤੀ ਗਈ, ਉਹਦੇ ਕੇਸਾਂ ਦੀ ਬੇਅਦਬੀ ਵੀ ਕੀਤੀ ਗਈ, ਜਿਹਦੀ ਬਹੁਤ ਹੀ ਨਿਖੇਧੀ ਕਰਦੇ ਆ, ਤੇ ਉਸ ਦੇ ਕੱਪੜੇ ਤੱਕ ਵੀ ਪਾੜ ਦਿੱਤੇ ਗਏ ਤੇ ਉਸ ਨੂੰ ਰੱਜ ਕੇ ਕੁੱਟਿਆ ਵੀ। ਸੋ ਅਸੀਂ ਸਰਕਾਰ ਦੀ ਇਹਨਾਂ ਗੱਲਾਂ ਦੀ ਨਿਖੇਧੀ ਕਰਦੇ ਆ ਕਿ ਇੱਕ ਪੰਜਾਬ ਜਿਹੜਾ ਸਿੱਖ ਇਤਿਹਾਸ ਦੇ ਨਾਲ ਜਾਣਿਆ ਜਾਂਦਾ ਏ, ਉਹਦੇ 'ਚ ਹੀ ਪੰਜਾਬ ਸਰਕਾਰ ਸਾਡੇ ਵਰਕਰਾਂ ਦੀਆਂ ਪੱਗਾਂ ਤੱਕ ਲਾਹ ਰਹੀ ਆ ਤੇ ਨਿੱਜੀਕਰਨ ਦਾ ਕੁਹਾੜਾ ਸਾਡੇ ਤੇ ਦੇ ਰਹੀ ਆ। ਫਿਰ ਵੀ ਅਸੀਂ ਸਰਕਾਰ ਨੂੰ ਇੱਕ ਮੰਗ ਕਰਦੇ ਆ ਕਿ ਸਾਡੇ ਜਿਹੜੇ ਮੁਲਾਜ਼ਮ ਆ ਅਰੈਸਟ ਕੀਤੇ ਹੋਏ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਟੈਂਡਰ ਰੱਦ ਕੀਤਾ ਜਾਵੇ। ਜੇਕਰ ਸਰਕਾਰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਨਹੀਂ ਰੱਦ ਕਰਦੀ ਜਾਂ ਸਾਡੇ ਮੁਲਾਜ਼ਮਾਂ ਨੂੰ ਰਿਹਾ ਨਹੀਂ ਕਰਦੀ, ਤਾਂ ਆਉਣ ਵਾਲੇ ਜਿਹੜੇ ਦਿਨ ਆ, ਹੋ ਸਕਦਾ ਉਨੱਤੀ, ਤੀਹ, ਇਕੱਤੀ ਦੇ ਵਿੱਚ ਵਿੱਚ ਅਸੀਂ ਕੋਈ ਆਪਣਾ ਪ੍ਰੋਟੈਸਟ ਕਰਕੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰੀਏ ਜਾਂ ਕਿਸੇ ਅਣਮਿੱਥੇ ਸਮੇਂ ਲਈ ਕਿਸੇ ਪੁਲ ਦਾ ਘਿਰਾਓ ਕਰੀਏ, ਕਿਉਂਕਿ ਸਾਡੇ ਨਾਲ ਜਿਹੜੀਆਂ ਮੌਜੂਦ ਜਥੇਬੰਦੀਆਂ, ਸਟੂਡੈਂਟ ਫੈਡਰੇਸ਼ਨ ਜਾਂ ਕਿਸਾਨ ਜਥੇਬੰਦੀਆਂ ਜਾਂ ਹੋਰ ਵੀ ਭਰਾਬਰੀ ਜਥੇਬੰਦੀਆਂ ਵਾ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਿੱਥੋਂ ਕਿੱਥੋਂ ਦੇ ਬੰਦੇ ਅਰੈਸਟ ਕੀਤੇ ਗਏ ਨੇ?
ਸਾਰੇ ਪੂਰੇ ਪੰਜਾਬ ਦੇ ਸਤਾਈ ਡਿਪੂ ਆ ਤੇ ਸਤਾਈਆਂ ਡਿਪੂਆਂ ਚੋਂ ਹੀ ਬੰਦੇ ਅਰੈਸਟ ਕੀਤੇ ਗਏ ਆ। ਹਰ ਇੱਕ ਸੂਬੇ ਦੇ ਲੀਡਰ ਦੇ ਘਰੇ, ਡਿਪੂ ਕਮੇਟੀਆਂ ਦੇ ਕੰਮ ਕਰਦੇ ਪ੍ਰਧਾਨ ਸੈਕਟਰੀਆਂ ਦੇ ਘਰੇ ਜਾਂ ਆਮ ਵਰਕਰਾਂ ਦੇ ਘਰੇ ਇੱਕ ਗੈਂਗਸਟਰਾਂ ਵਾਲਾ ਸਲੂਕ ਕੀਤਾ ਗਿਆ। ਉਹਨਾਂ ਦੇ ਘਰੇ ਜਿਹੜੀ ਛਾਪੇਮਾਰੀ ਕਰਕੇ ਉਹਨਾਂ ਦੀਆਂ ਕੰਧਾਂ ਤੱਕ ਟੱਪ ਕੇ ਉਹਨਾਂ ਨੂੰ ਅਰੈਸਟ ਕਰਨ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਗਈ ਤੇ ਕੋਈ ਸਾਥੀਆਂ ਨੂੰ ਕੋਈ ਜਿਹੜਾ ਅਰੈਸਟ ਵੀ ਕਰ ਲਿਆ ਗਿਆ।
ਕੀ ਮੰਗ ਕਰਦੇ, ਕੀ ਕਾਰਵਾਈ ਕਰਾਉਣੀ ਚਾਹੁੰਦੇ ਹੋ?
ਸਰ, ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਅਰੈਸਟ ਕੀਤੇ ਹੋਏ ਸਾਥੀ ਆ ਬਿਨਾਂ ਕਸੂਰ ਤੋਂ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਸੋ ਤੇ ਕਿਲੋਮੀਟਰ ਬੱਸਾਂ ਦਾ ਜਿਹੜਾ ਟੈਂਡਰ ਉਹ ਰੱਦ ਕੀਤਾ ਜਾਵੇ। ਜਿਹੜੀ ਸਾਡੇ ਸਾਥੀਆਂ ਦੀਆਂ ਪੱਗਾਂ ਲੱਥੀਆਂ, ਕੇਸਾਂ ਦੀ ਬੇਅਦਬੀ ਕੀਤੀ ਗਈ ਆ, ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਦੇ ਹਾਂ ਤੇ ਹੋਰ ਵੀ ਜਿਹੜੀਆਂ ਸਿੱਖ ਕੌਮ ਦੇ ਨਾਲ ਰਿਲੇਟਡ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਕੇਸਾਂ ਦੇ ਜਿਹੜੇ ਸਿੱਖੀ ਸਰੂਪ ਇੱਕ ਸਾਡਾ ਕਰਮਚਾਰੀ ਆ, ਜਿਹਦੀ ਕੇਸਾਂ ਦੀ ਬੇਅਦਬੀ ਹੋਈ ਆ, ਉਹ ਬੇਅਦਬੀ ਦਾ ਜਿਹੜਾ ਵਾ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਕੀ ਨਾਮ ਆਪਣਾ?
ਵਜ਼ੀਰ ਸਿੰਘ ਆ ਜੀ, ਡਿਪੂ ਪ੍ਰਧਾਨ ਪੱਟੀ। ਤੇ ਸਾਡੀ ਇਹਨਾਂ ਕਿਲੋਮੀਟਰ ਜਿਹੜੀ ਬ- ਬੱਸਾਂ ਨੇ ਆ ਦਾ ਟੈਂਡਰ ਰੱਦ ਕੀਤਾ ਜਾਵੇ ਤੇ ਜਿੰਨੇ ਸਾਡੇ ਕੱਚੇ ਕਾਮੇ ਆ, ਬਿਨਾਂ ਸ਼ਰਤ ਤੋਂ, ਬਿਨਾਂ ਟੈਕਸ ਤੋਂ ਜਿਹੜੇ ਆਊਟਸੋਰਸਿੰਗ ਵਾਲੇ ਕਰੈਕਟ ਤੇ ਤੇ ਕਰੈਕਟ ਵਾਲੇ ਜਿਹੜੇ ਉਹ ਰੈਗੂਲਰ ਕੀਤੇ ਜਾਣ। ਸਾਡੀ ਜਿਹੜੀ ਮੁੱਖ ਮੰਗ ਆ, ਇਹ ਨਾਲ ਪ- ਮਹਿਕਮੇ ਦੇ ਨਾਲ ਬੱਸਾਂ ਰੱਦ ਕਰਕੇ ਨਾਲ ਬੰਦੇ ਸਾਰੇ ਸਾਡੇ ਰੈਗੂਲਰ ਕੀਤੇ ਜਾਣ।
ਕਿੰਨੇ ਚਿਰ ਤੋਂ ਤੁਸੀਂ ਇਸ ਡਿਪੂ ਵਿੱਚ ਕੰਮ ਕਰ ਰਹੇ ਹੋ?
ਅਸੀਂ ਦੋ ਹਜ਼ਾਰ ਅੱਠ ਤੋਂ ਇਸ ਡਿਪੂ ਦੇ ਵਿੱਚ ਕੰਮ ਕਰ ਰਹੇ ਆ।
ਤੇ ਕੋਈ ਕੋਈ ਤੁਹਾਡੀ ਮੰਗ ਨਹੀਂ ਮੰਨੀ ਗਈ?
ਅਜੇ ਤੱਕ ਕੋਈ ਮੰਗ ਨਹੀਂ ਮੰਨੀ ਗਈ। ਜਿਉਂਦੀਆਂ ਤੋਂ ਹੀ ਮੰਗਾਂ, ਜਿਹੜੀ ਵੀ ਸਰਕਾਰ ਆਉਂਦੀ ਹੈ ਸਾਨੂੰ ਲਾਰੇ ਲਾ ਕੇ ਚੱਲ ਜਾਂਦੀ ਆ। ਉਹ ਘਾਟਾ ਦੁਨੀਆ ਦੇ ਤਨਖਾਹਾਂ ਤੇ ਸਾਰੇ ਬੰਦੇ ਕੰਮ ਕਰਨ ਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ, ਜਿਹੜਾ ਕਿਲੋਮੀਟਰਾਂ ਦਾ ਟੈਂਡਰ ਆ ਉਹ ਰੱਦ ਕੀਤਾ ਜਾਵੇ ਤੇ ਜਿੰਨੇ ਬੰਦੇ ਸਾਡੇ ਅਰੈਸਟ ਕੀਤੇ ਆ, ਰਾਤ ਦੇ ਚਾਲੀ ਪੰਜਾਹ ਦੇ ਵਿੱਚ ਕਰੀਬ ਬੰਦੇ ਅਰੈਸਟ ਕੀਤੇ ਆ, ਬਿਨਾਂ ਸ਼ਰਤੋਂ ਰਿਹਾਅ ਕੀਤੇ ਜਾਣ ਤੇ ਜਿਹੜੇ ਸਾਡੇ ਰੈਗੂਲਰ ਦੀ ਮੰਗ ਆ, ਜਿਹੜਾ ਇਹਨੂੰ ਸਾਨੂੰ ਡਾਇਰੈਕਟਰ ਦਫ਼ਤਰ ਅੱਗੇ ਨਹੀਂ ਤੋਰਨ ਦਿਆ, ਉਹ ਫਾਈਲਾਂ ਉੱਦਾਂ ਦੀ ਉੱਦਾਂ ਹੀ ਪਈਆਂ ਵਾ, ਤੇ ਉਹ ਸਾਡੇ ਦੇ ਆ ਬੰਦੇ ਪੱਕੇ ਕੀਤੇ ਜਾਣ। ਤੇ ਜਿਹੜੀਆਂ ਸਾਡੀਆਂ ਮੰਗਾਂ ਮੰਨ ਚੁੱਕੇ ਆ, ਉਹ ਵੀ ਨਹੀਂ ਲਾਗੂ ਕੀਤੀਆਂ, ਤੇ ਉਹ ਮੰਗਾਂ ਤੁਰੰਤ ਲਾਗੂ ਕੀਤੀਆਂ ਜਾਣ। ਸਵੇਰ ਤੋਂ ਪੰਜ ਵਜੇ ਤੋਂ ਚੱਲਣ ਦਿਆ, ਜਦੋਂ ਸਾਡੇ ਰਾਤ ਇਹਨਾਂ ਨੇ ਬੰਦੇ ਚੁੱਕੇ ਆ, ਦੋ ਢਾਈ ਵਜੇ ਇਹਨਾਂ ਬੰਦੇ ਚੁੱਕਣੇ ਚਾਲੂ ਕਰਤੇ, ਕਿਉਂਕਿ ਸਾਡੀ ਹੜਤਾਲ ਅੱਜ ਇੱਕ ਵਜੇ ਤੋਂ ਬਾਅਦ ਹੀ ਬਾਰਾਂ ਵਜੇ ਨਾਲ ਟੈਂਡਰ ਖੋਲ੍ਹਣਾ ਸੀ, ਇੱਕ ਵਜੇ ਤੋਂ ਸਾਡੀ ਹੜਤਾਲ ਦਾ ਜਿਹੜਾ ਸੀ ਐਲਾਨ ਸੀ, ਪਰ ਇਹ ਜਦੋਂ ਇਹਨਾਂ ਬੰਦੇ ਰਾਤ ਚੁੱਕੇ, ਸਾਨੂੰ ਸੁਬਾਹ ਪਹਿਲੇ ਟਾਈਮਾਂ ਤੋਂ ਡਿਪੂ ਬੰਦ ਕਰਨੇ ਪੈ ਗਏ।
ਉਹ ਧਰਨਾ ਚੱਲਦਾ, ਕੋਈ ਮੁੱਖ ਅਧਿਕਾਰੀ ਕੋਈ ਇੱਥੇ ਹੋਇਆ ਕੋਈ?
ਹਜੇ ਤੱਕ ਸਾਡੇ ਕੋਲ ਮੁੱਖ ਅਧਿਕਾਰੀ ਕੋਈ ਨਹੀਂ ਆਇਆ, ਨਾ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਉਸ ਦੇ ਵਿੱਚ ਪਿਆ ਹਜੇ ਤੱਕ। ਜੇਕਰ ਉਹ ਨਹੀਂ ਪੈਂਦੇ ਤੇ ਕੱਲ ਹੋ ਸਕਦਾ ਸੀਐਮ ਦਾ ਜਿਹੜਾ ਚੰਡੀਗੜ੍ਹ ਦਾ ਘਿਰਾਓ ਕਰੀਏ ਜੀ।